ਦੇਸ਼ ਦੀਆਂ ਲੋਕ ਸਭਾ ਚੋਣਾਂ ਨੇ ਜਿਹੜੀਆਂ ਉਹ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ ਤੇ ਜੇਕਰ ਗੱਲ ਪੰਜਾਬ ਦੀ ਕਰੀਏ ਤਾਂ 13 ਸੀਟਾਂ ਤੇ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ। ਕਿਹੜੀ ਪਾਰਟੀ ਦਾ ਕੀ ਪ੍ਰਭਾਵ ਹੈ, ਇਸ ਨੂੰ ਲੈ ਕੇ ਇਹ ਦੇਖਣ ਲਈ nidarpunjabimedia ਵੱਲੋਂ ਇੱਕ ਟੈਕਸਟ ਪੋਲ ਸਰਵੇ ਕੀਤਾ ਗਿਆ ਸੀ। ਉਸ ਦੇ ਕੀ ਨਤੀਜੇ ਸਾਹਮਣੇ ਆਏ ਨੇ, ਹੈਰਾਨੀਜਨਕ ਨਤੀਜੇ ਨੇ। ਕਿਹੜੀ ਪਾਰਟੀ ਉੱਪਰ ਜਾਂਦੀ ਵਿਖਾਈ ਦੇ ਰਹੀ ਹੈ ਤੇ ਕਿਹੜੀ ਪਾਰਟੀ ਨੂੰ ਜਿਹੜਾ ਨੁਕਸਾਨ ਹੁੰਦਾ ਵਿਖਾਈ ਦੇ ਰਿਹਾ ਹੈ। ਫਿਲਹਾਲ ਦੀ ਘੜੀ ਇਸ ਪੂਰੇ ਹਾਲਾਤਾਂ ਤੇ ਗੱਲਬਾਤ ਕਰਾਂਗੇ, ਕਿਹੜੀ ਪਾਰਟੀ ਨੂੰ ਕਿੰਨੇ ਪਰਸੈਂਟ ਵੋਟੇਜ ਹੋਈ ਹੈ, ਇਸ ਨੂੰ ਲੈ ਕੇ ਚਰਚਾ ਕਰਾਂਗੇ ਡੂੰਘਾਈ ਦੇ ਨਾਲ। ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਇਸ ਖਬਰ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਚਰਚਾ ਕਰਨ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਜਿਹੜਾ ਆਪਾਂ ਟੈਕਸਟ ਪੋਲ ਸਰਵੇ ਕੀਤਾ ਹੈ, ਉਹਦਾ ਸਵਾਲ ਇਹ ਪਾਇਆ ਸੀ ਕਿ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਜਿੱਤੇਗੀ ਲੋਕ ਸਭਾ ਚੋਣਾਂ ਤੇ ਜਿਹੜੀਆਂ ਪੰਜ ਆਪਸ਼ਨਸ ਦਿੱਤੀਆਂ ਸੀਗੀਆਂ, ਕਿਹੜੀ ਪਾਰਟੀ ਨੂੰ ਕਿੰਨੇ ਪਰਸੈਂਟ ਵੋਟੇਜ ਹੋਈ ਹੈ ਤੇ ਉਹਨੂੰ ਤੁਸੀਂ ਜਿਹੜੀ ਉਹਦੀ ਕਹਿ ਲਈਏ ਕਿ ਉਹਦੇ ਉੱਤੇ ਤੁਸੀਂ ਡਿਸਕਸ਼ਨ ਕਰੋਗੇ, ਉਹਨੂੰ ਕਿਵੇਂ ਦੇਖਦੇ ਹੋ ਕਿ ਵਾਕਈ ਹਾਲਾਤ ਉਦਾਂ ਦੇ ਰਹਿਣਗੇ ਜਾਂ ਉਹ 'ਚ ਬਦਲਾਅ ਵੀ ਆ ਸਕਦਾ ਹੈ?
ਚੱਠਾ ਸਾਹਿਬ, ਉਹ ਜਿਹੜਾ ਸਰਵੇਖਣ ਹੋਇਆ ਪਿੱਛੇ ਤੁਸੀਂ ਕਰਾਇਆ, ਇਹਦੇ ਵਿੱਚ ਬਹੁਤ ਹੀ ਹੈਰਾਨੀਜਨਕ ਖੁਲਾਸੇ ਹੋਏ ਨੇ ਤੇ ਲੋਕ ਜੋ ਚਾਹੁੰਦੇ ਸੀ ਜਾਂ ਚਾਹੁੰਦੇ ਨੇ ਉਹਦੇ ਮੁਤਾਬਕ ਉਹਨਾਂ ਦੇ ਕੋਈ ਆਪਾਂ ਨੂੰ ਸਹੀ ਤਰ੍ਹਾਂ ਦੇ ਕਹਿ ਨਹੀਂ ਸਕਦੇ, ਕਿਉਂਕਿ ਲੋਕਾਂ ਦੀ ਜਿਹੜੀ ਫਿਤਰਤ ਹੈ, ਸੋਚ ਹੈ, ਉਹ ਬਦਲਦੀ ਰਹਿੰਦੀ ਹੈ ਰੋਜ਼। ਪਰ ਇਹਨਾਂ ਸਰਵਿਆਂ ਦੇ ਨਾਲ ਜੋ ਤੁਸੀਂ ਕਰਾਏ ਨੇ, ਬਹੁਤ ਹੀ ਹੈਰਾਨੀਜਨਕ ਜਿਹੜੇ ਆਏ ਨੇ। ਤਕਰੀਬਨ ਜਿਹੜੀ ਆਮ ਆਦਮੀ ਪਾਰਟੀ ਹੈ, 2024 ਦੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ 53% ਲੋਕਾਂ 'ਚ ਹਰਮਨ ਪਿਆਰੀ ਨਜ਼ਰ ਆਇਆ। 53% ਲੋਕਾਂ ਨੇ ਉਹ ਸਰਵੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਲਾਈਕ ਕੀਤਾ। ਤੇ ਇਸੇ ਤਰ੍ਹਾਂ congress ਹੈ ਜਿਹੜੀ ਕਿ 13 ਦੀ 13 ਸੀਟਾਂ ਦੇ ਉੱਤੇ ਇਲੈਕਸ਼ਨ ਲੜੂਗੀ, ਉਹਦਾ ਕਿਸੇ ਦੇ ਨਾਲ ਕੋਈ ਸਮਝੌਤਾ ਨਹੀਂ ਹੋਇਆ, ਉਹ 19% ਵੋਟਾਂ ਤੇ ਸਰਵਾ ਉਹਨਾਂ ਨੂੰ ਦਿਖਾਉਂਦਾ। ਤੇ ਸ਼੍ਰੋਮਣੀ akalidal, ਜਿਹੜਾ ਨੇ ਕਿ ਕੱਲ ਆਪਣਾ ਪੰਜਾਬ ਬਚਾਓ ਸੰਘਰਸ਼ ਸ਼ੁਰੂ ਕੀਤਾ ਤੇ ਉਹ ਕਹਿੰਦੇ ਵੀ ਸਾਡੀ 13 ਦੀਆਂ 13 ਸੀਟਾਂ ਜਿੱਤਾਂਗੇ, ਲੇਕਿਨ ਇਹ ਸਰਵਾ ਉਹਨਾਂ ਨੂੰ 15% ਵੋਟਾਂ ਦੇ ਨਾਲ ਇਸ ਦੇ ਉੱਤੇ ਖੜਾ ਕਰ ਰਿਹਾ। ਰਹੀ ਗੱਲ ਭਾਜਪਾ ਦੀ, ਜਿਹਦਾ ਦਿੱਲੀ ਦੇ ਵਿੱਚ ਰਾਜ ਹੈ ਤੇ ਬਾਕੀ ਸਟੇਟਾਂ ਦੇ ਵਿੱਚ ਵੀ ਉਹ ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਚਾਹੇ ਖਰੀਦ ਕੇ ਕਰਨ, ਚਾਹੇ ਧੱਕੇ ਨਾਲ ਕਰਨ, ਪਰ ਇਹ ਸਰਵਾ ਉਹਨਾਂ ਨੂੰ ਸਿਰਫ 6% ਦੇ ਉੱਤੇ ਖੜਾ ਕਰਦਾ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ BJP ਦਾ ਕੋਈ ਆਧਾਰ ਨਹੀਂ ਹੈ।
ਉਹ ਕੋਸ਼ਿਸ਼ ਉਹ ਬਹੁਤ ਜ਼ਿਆਦਾ ਕਰ ਰਹੀ ਹੈ, ਵੱਡੇ ਵੱਡੇ ਸਿੱਖ ਚਿਹਰਿਆਂ ਨੂੰ ਵੀ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਹਰ ਤਰ੍ਹਾਂ ਦਾ ਪੱਤਾ ਖੇਡਣ ਦੀ ਕੋਸ਼ਿਸ਼ ਹੈ, ਲੇਕਿਨ ਉਹ ਸਿਰਫ 6% ਤੇ ਖੜੀ ਹੈ। ਦੂਜੀ, ਅਗਰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸਮਝੌਤਾ ਹੋ ਜਾਂਦਾ, ਦੋਏ ਸਾਂਝੇ ਤੌਰ ਤੇ ਇਲੈਕਸ਼ਨ ਲੜਦੇ ਨੇ, ਤਾਂ ਉਸ ਟਾਈਮ ਇਹਦੀ ਜਿਹੜੀ ਹਾਲਤ ਹੈ ਇਹ ਬਹੁਤ ਹੀ ਪਤਲੀ, ਹਾਸੋਹੀਣੀ ਤੇ ਮਾੜੀ ਨਜ਼ਰ ਆਉਂਦੀ ਹੈ। ਸਿਰਫ 7%, ਸਾਂਝੇ ਤੌਰ ਤੇ 7% ਆਉਂਦੇ। ਇਹਦਾ ਕਾਰਨ ਮੈਂ ਇਹੀ ਸਮਝੂੰਗਾ ਕਿ ਲੋਕ ਕਹਿਣਗੇ ਵੀ ਇਹਨਾਂ ਨਾਲ ਤਾਂ ਉਹ ਪਾਰਟੀਆਂ ਚੰਗੀਆਂ ਨੇ, ਕਾਂਗਰਸ ਚੰਗੀ ਹੈ, ਸ਼੍ਰੋਮਣੀ akalidal ਚੰਗੀ ਹੈ, ਜਿਹੜਾ ਪਿੱਛੇ ਅਸੀਂ ਆਪ ਚ ਲੜੇ ਵੀ ਕਾਂਗਰਸ ਦਾ ਸਫਾਇਆ ਕਰੋ, ਤੇ ਆਪ ਮੁੜ ਕੇ ਫਿਰ ਉਹਨਾਂ ਦੀ ਝੋਲੀ 'ਚ ਵੜ ਰਹੀ ਹੈ। ਤੇ ਇਸ ਕਰਕੇ ਲੋਕਾਂ ਦਾ ਪੰਜਾਬ ਦੇ ਵਿੱਚ ਮਨ ਬਦਲਣ ਲੱਗੇ ਕੋਈ ਦੇਰ ਨਹੀਂ ਲੱਗਦੀ। ਆਪਾਂ
ਖਾਨਪੁਰ ਸਾਹਿਬ, ਆਪਾਂ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਵੀ VOTING ਹੋਈ ਹੈ, ਇਹ ਜਿਹੜਾ ਸਰਵੇ ਪਾਇਆ ਗਿਆ ਸੀਗਾ, ਉਹਦੇ ਉੱਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਉਹਨਾਂ ਨੇ VOTING ਕੀਤੀ ਹੈ ਜਿਨ੍ਹਾਂ ਨੇ ਕਿ 2024 ਦੀਆਂ ਵੋਟਾਂ 'ਚ ਵੋਟ ਪਾਉਣੀ ਹੈ। ਉਹ ਪੰਜਾਬੀ ਨੇ, ਪੰਜਾਬੀ ਵਿਦੇਸ਼ਾਂ 'ਚ ਵੀ ਹੋ ਸਕਦੇ ਨੇ, ਪੰਜਾਬ 'ਚ ਵੀ ਹੋ ਸਕਦੇ ਨੇ, ਹੋਰ ਵੀ ਥਾਵਾਂ ਤੇ ਹੋ ਸਕਦੇ ਨੇ ਜਿਨ੍ਹਾਂ ਨੇ VOTING ਕੀਤੀ ਹੈ। ਤਾਂ ਕਿਤੇ ਨਾ ਕਿਤੇ ਇਹ ਤਾਂ ਗੱਲ ਕਲੀਅਰ ਹੈ ਕਿ ਲੋਕ ਅਜੇ ਵੀ ਕਿਹੜੀ ਪਾਰਟੀ ਨੂੰ ਜਿਹੜਾ ਪਸੰਦ ਕਰ ਰਹੇ ਨੇ। ਜੇਕਰ ਆਪਾਂ ਜ਼ਮੀਨੀ ਹਕੀਕਤ ਦੀ ਗੱਲ ਦੇਖੀਏ ਤੇ ਆਪਣੇ ਸਰਵੇ ਦੀ ਗੱਲ ਦੇਖੀਏ, ਉਹਦੇ ਵਿੱਚ ਕੋਈ ਬਾਹਲਾ ਅੰਤਰ ਨਜ਼ਰ ਨਹੀਂ ਆ ਰਿਹਾ। ਪਰ ਖਾਨਪੁਰ ਸਾਹਿਬ, ਜਿਹੜੀ ਹੁਣ ਲਹਿਰ ਚੱਲ ਰਹੀ ਹੈ ਇੱਕ ਲੱਖਾ ਸਿਧਾਣਾ, ਸੁਖਪਾਲ ਖਹਿਰਾ, ਸਿਮਰਨਜੀਤ ਮਾਨ ਹੁਣੀ ਜਿਹੜੇ ਭਾਨੇ ਸਿੱਧੂ ਦੇ ਹੱਕ 'ਚ ਡਟੇ ਨੇ ਕਿ ਪੰਜਾਬ ਬਚਾਓ, ਤੁਸੀਂ ਕਿਵੇਂ ਦੇਖਦੇ ਹੋ ਉਹ ਚੀਜ਼ ਦਾ ਇਹਨਾਂ ਚੋਣਾਂ ਦੇ ਉੱਤੇ ਕੋਈ ਅਸਰ ਵੱਡਾ ਵਿਖਾਈ ਦਊਗਾ?
ਚੱਠਾ ਸਾਹਿਬ, ਬਿਲਕੁਲ ਤੁਹਾਡੀ ਗੱਲ ਹੈ। ਪੰਜਾਬ ਇੱਕੋ ਸੂਬਾ ਹੈ ਜਿਹੜਾ ਕਿ ਫੈਸਲਾ ਬਹੁਤ ਜਲਦੀ ਕਰਦਾ, ਬਹੁਤ ਜਲਦੀ ਇਮੋਸ਼ਨਲ ਹੋ ਜਾਂਦਾ। ਆ ਪਿਛਲੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਖੁਦ ਵੀ ਭਰੋਸਾ ਨਹੀਂ ਸੀ ਕਿ ਅਸੀਂ ਬਹੁਮਤ ਲੈ ਜਾਵਾਂਗੇ, ਅਸੀਂ ਸਰਕਾਰ ਬਣਾ ਲਾਂਗੇ। ਇਹ ਕਹਿੰਦੇ ਸੀ ਵੀ ਜੇ ਸਾਡੀਆਂ ਸੀਟਾਂ 30 ਵੀ ਆ ਗਈਆਂ, 35 ਆ ਗਈਆਂ, ਅਸੀਂ ਕਿਹਦੇ ਨਾਲ ਸਮਝੌਤਾ ਕਰਾਂਗੇ। ਪਰ ਜਿਹੜੇ ਲੋਕ ਪੰਜਾਬ ਦੇ ਨੇ, ਇਹ ਬਦਲਾਅ, ਇੱਕ ਚਮਤਕਾਰ ਦੇਖਣਾ ਚਾਹੁੰਦੇ ਨੇ ਵੀ ਕੋਈ ਪਾਰਟੀ ਇਦਾਂ ਚਮਤਕਾਰ। ਇਹਨਾਂ ਨੂੰ ਆਸ ਇਹ ਸੀ ਆਮ ਆਦਮੀ ਪਾਰਟੀ ਦੇ ਉੱਤੇ ਕਿ ਇਹ ਜੋ ਵਾਅਦੇ ਕਰ ਰਹੇ ਨੇ, ਅਸੀਂ ਦੂਜੀਆਂ ਪਾਰਟੀਆਂ ਦੇ 70 ਸਾਲ ਹੋ ਗਏ ਦੇਖ ਲਿਆ, ਉੱਤਰ ਕਾਟੋ ਮੈਂ ਚੜ੍ਹਾਂ, ਉੱਤਰ ਕਾਟੋ ਮੈਂ ਚੜ੍ਹਾਂ, ਲੇਕਿਨ ਆਪਸ ਦੇ ਵਿੱਚ ਰਲ ਮਿਲ ਕੋਈ ਕਰ। ਇਹ ਨਵੀਂ ਪਾਰਟੀ ਹੈ, ਇਹਨੂੰ ਅਸੀਂ ਕਰਕੇ ਇਹਨੂੰ ਵੋਟ ਪਾ ਕੇ ਸੱਤਾ 'ਚ ਲਿਆ ਕੇ ਦੇਖੀਏ, ਇਹ ਕੁਝ ਕਰੂਗੀ। ਲੇਕਿਨ ਇਹਨਾਂ ਨੇ ਉਹ ਕਰਨਾ ਕਰਾਉਣਾ ਕੀ ਸੀ, ਦੋ ਕੁਝ ਜਿਹੜੇ ਰਸਤੇ ਤੇ ਉਹ ਚੱਲਦੇ ਸੀ ਉਸੇ ਚੱਲ ਰਹੇ। ਅੱਜ ਤੁਸੀਂ ਮਹਿੰਗਾਈ ਨੂੰ ਦੇਖ ਲਓ, ਰੇਤਾ ਜਿਹੜਾ ਕਹਿੰਦੇ ਸੀ ਅਸੀਂ 7 ਰੁਪਏ ਫੁੱਟ ਦੇਵਾਂਗੇ, ਉਹ ਰੇਤਾ ਅੱਜ ਵੀ 30-35 ਰੁਪਏ ਫੁੱਟ ਵਿਕ ਰਿਹਾ ਤੇ ਹਰ ਚੀਜ਼ ਦੀ ਜਿਹੜੀ ਮਹਿੰਗਾਈ ਹੈ ਇਸ ਵਾਰ। ਦੂਜੀ ਤੁਸੀਂ ਗੱਲ ਜਿਹੜੀ ਕੀਤੀ ਹੈ ਕਿ ਲੱਖੇ ਸਿਧਾਣੇ ਦੀ ਤੇ ਭਾਨੇ ਸਿੱਧੂ ਦੀ।
ਦੇਖੋ, ਭਾਨਾ ਸਿੱਧੂ ਇੱਕ ਉਹ ਸੋਸ਼ਲ ਵਰਕਰ ਬੰਦਾ ਹੈ ਜਿਹਨੇ ਉਸ ਇਲਾਕੇ ਦੇ ਵਿੱਚ ਜਿਹੜੇ ਏਜੰਟ ਲੋਕਾਂ ਨਾਲ ਠੱਗੀਆਂ ਮਾਰ ਕੇ ਲੱਖਾਂ ਰੁਪਏ ਲੈ ਕੇ, ਤੇਰੇ ਪੁੱਤ ਨੂੰ ਅਸੀਂ ਆਸਟ੍ਰੇਲੀਆ ਭੇਜ ਦਾਂਗੇ, ਤੇਰੇ ਪੁੱਤ ਨੂੰ ਅਸੀਂ ਕੈਨੇਡਾ ਭੇਜ ਦਾਂਗੇ, ਤੇਰੇ ਮੁੰਡੇ ਨੂੰ ਇੰਗਲੈਂਡ ਭੇਜ ਦਾਂਗੇ, ਪੱਕਾ ਕਰਾ ਦਾਂਗੇ, ਕਿਉਂਕਿ ਇੱਥੋਂ ਦੇ ਲੋਕ ਡਰਦੇ ਨੇ ਕਿ ਇੱਕ ਇੱਕ ਬੱਚਾ ਹੁੰਦਾ ਕਿਤੇ ਉਹ ਗਲਤ ਰਸਤੇ ਤੇ ਪੈ ਕੇ ਜ਼ਿੰਦਗੀ ਖਰਾਬ ਨਾ, ਚਾਹੇ ਉਹ ਆਪਣੀ ਜ਼ਮੀਨ ਵੇਚਣ, ਚਾਹੇ ਬੈਂਕ ਤੋਂ ਲੋਨ ਲੈਣ, ਚਾਹੇ ਆਪਣੀ ਜਨਾਨੀਆਂ ਦੇ ਸੋਨੇ ਦੇ ਉਹ ਵੇਚਣ, ਲੇਕਿਨ ਉਹ ਜਿਹੜੇ ਨੇ ਆਪਣੇ ਬੱਚੇ ਦੇ ਭਵਿੱਖ ਚਾਹੁੰਦੇ ਨੇ। ਇਸ ਲਈ ਉਹਨਾਂ ਦੇ ਨੂੰ ਜਿਹੜੇ ਇੱਥੇ ਏਜੰਟ ਬੈਠੇ ਨੇ, ਇੱਥੇ ਠੱਗੀ ਦੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਵੱਡੇ ਵੱਡੇ ਬੋਰਡ ਲਾ ਦਿੰਦੇ ਨੇ, ਉਹ ਲੋਕਾਂ ਦੇ ਝਾਂਸੇ 'ਚ ਆ ਕੇ ਸਾਡੇ ਪੰਜਾਬੀ ਪੈਸੇ ਫਸਾ ਦਿੰਦੇ ਨੇ। ਉਹ ਕੀ ਕਰਦੇ ਨੇ ਫਿਰ, ਆਪ ਚੰਗੇ ਪੈਸੇ ਆ ਕੇ ਭੱਜ ਜਾਂਦੇ ਨੇ ਜਾਂ ਉਹਨਾਂ ਨੂੰ ਡੁਪਲੀਕੇਟ ਵੀਜ਼ਾ ਲਾ ਕੇ, ਜਾਅਲੀ ਫੇਕ ਵੀਜ਼ੇ ਲਾ ਕੇ ਆਪ ਉਹਨਾਂ ਨੂੰ ਫਸਾ ਦਿੰਦੇ ਨੇ। ਇਸ ਲਈ ਜੋ ਕਦਮ ਭਾਨਾ ਸਿੱਧੂ ਨੇ ਚੁੱਕਿਆ ਸੀ, ਬਹੁਤ ਸਾਰੇ ਲੋਕਾਂ ਦੇ ਪੈਸੇ ਉਹਨੇ ਵਾਪਸ ਕਰਾਏ, ਲੋਕ ਉਹਦੇ ਮਗਰ ਲੱਗ ਗਏ ਸੀ ਤੇ ਲੋਕ ਸਰਕਾਰ ਕੋਲ ਜਾਣੋਂ ਹਟ ਗਏ ਸੀ ਇਹਨਾਂ ਕੋਲੋਂ। ਇਸ ਗੱਲ ਕਰਕੇ ਸਰਕਾਰ ਨੇ ਇੱਕ ਫਰਜ਼ੀ ਬੰਦਾ ਖੜਾ ਕਰਕੇ, ਫਰਜ਼ੀ ਏਜੰਟ ਲੇਡੀ ਖੜੀ ਕਰਕੇ ਕਿ ਮੇਰੇ ਕੋਲੋਂ ਕਮਿਸ਼ਨ ਮੰਗਦਾ ਸੀ 10,000 ਰੁਪਇਆ, ਉਹਦੇ ਪਰਚਾ ਦਰਜ ਕੀਤਾ। ਇੱਥੇ ਹੀ ਬਸ ਨਹੀਂ, ਦੂਜਾ ਪਰਚਾ ਉਹਨਾਂ ਉੱਤੇ ਫਿਰ ਇੱਕ ਚੇਨੀ ਚੋਰ ਸਕੈਪਿੰਗ ਦਾ ਕੀਤਾ। ਇਹ ਦੱਸੋ, ਜਿਹੜਾ ਬੰਦਾ ਲੋਕਾਂ ਦੇ ਲੱਖਾਂ ਰੁਪਈਏ ਵਾਪਸ ਕਰਾਉਂਦਾ, ਜਿਹਦਾ ਚੈਨਲ ਦੇ ਉੱਤੇ ਵੀ ਪ੍ਰੋਗਰਾਮ ਚੱਲਦੇ ਨੇ, ਉਹਨੂੰ ਲੱਖਾਂ ਰੁਪਏ ਦੀ ਕਮਾਈ ਹੈ, ਕੀ ਉਹ ਕਿਸੇ ਦੀ 10,000 ਰੁਪਏ ਦੀ ਕਮਿਸ਼ਨ ਲਊਗਾ ਜਾਂ ਕੋਈ ਉਹ ਕਰੂਗਾ? ਪਰ ਇਹਦੇ ਹਮੇਸ਼ਾ ਜਦੋਂ ਕਿਸੇ ਜ਼ੁਲਮ ਹੁੰਦਾ, ਪੰਜਾਬੀ ਉਹਦੇ ਨਾਲ ਖੜਦੇ ਨੇ। ਉੱਥੇ ਕੋਈ ਪਾਰਟੀ ਨਹੀਂ ਦੇਖਦੇ, ਜਾਤ ਪਾਤ ਨਹੀਂ ਦੇਖਦੇ, ਕੋਈ ਧਰਮ ਨਹੀਂ ਦੇਖਦੇ। ਹਮੇਸ਼ਾ ਸਿੱਖ ਸਾਡੇ ਪੰਜਾਬੀ, ਸਾਡੇ ਗੁਰੂ ਵੀ ਅਨਿਆਏ ਦੇ ਖਿਲਾਫ, ਜ਼ੁਲਮ ਦੇ ਖਿਲਾਫ। ਹੁਣ ਪਰਸੋਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜਿਹੜੀ ਰੈਲੀ ਹੋਈ ਹੈ ਦਿਨ ਨੂੰ ਉਹਦੇ ਇਲਾਕੇ ਦੇ ਵਿੱਚ, ਉੱਥੇ ਹਜ਼ਾਰਾਂ ਦਾ ਇਕੱਠ ਸੀ। ਉਸ ਇਕੱਠ ਦੇ ਵਿੱਚ ਲੱਖਾ ਸਿਧਾਣਾ, ਕਿਸਾਨ ਜਥੇਬੰਦੀਆਂ, ਸੀਨੀਅਰ ਐਡਵੋਕੇਟ ਅਤੇ ਅਲੱਗ ਅਲੱਗ ਪਾਰਟੀਆਂ ਦੇ ਨੁਮਾਇੰਦੇ ਉੱਥੇ ਇਹ ਗਏ ਆ ਵੀ ਅਸੀਂ ਭਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਸ ਗੱਲ ਨੂੰ ਫਿਕਰ ਪਾ ਦਿੱਤਾ, ਇਸ ਗੱਲ ਨੇ ਫਿਕਰ ਪਾ ਦਿੱਤਾ ਮੌਜੂਦਾ ਸਰਕਾਰ ਨੂੰ। ਉਹ ਮਜਬੂਰ ਹੋ ਗਈ ਹੈ ਸੋਚਣ ਵਾਸਤੇ ਕਿ ਅਸੀਂ ਹੁਣ ਕੀ ਕਰੀਏ, ਕਿ ਇਹ ਹੁਣ ਉਹਨਾਂ ਤੇ ਗਲਤ ਪਰਚੇ
ਖਾਨਪੁਰ ਸਾਹਿਬ, ਜਿਹੜੇ ਇਕੱਠੇ ਹੋਏ ਨੇ, ਇਹ ਜਿਹੜੇ ਇਕੱਠੇ ਹੋਏ ਨੇ, ਤੁਸੀਂ ਜਿਨ੍ਹਾਂ ਦਾ ਜ਼ਿਕਰ ਕਰ ਰਹੇ ਹੋ, ਉੱਥੇ ਮੰਚ ਦੇ ਉੱਤੇ ਵੀ ਇਕੱਠੇ ਸੀਗੇ, ਪਰਮਿੰਦਰ ਢੀਂਡਸਾ ਵੀ ਉੱਥੇ ਪਹੁੰਚੇ ਹੋਏ ਸੀਗੇ। ਹਾਲਾਂਕਿ ਸਾਰੇ ਕਹਿੰਦੇ ਨੇ, ਸੁਖਪਾਲ ਖਹਿਰਾ, ਲੱਖਾ ਸਿਧਾਣਾ, ਸਿਮਰਨਜੀਤ ਮਾਨ ਹੁਣੀ, ਕਿ ਅਸੀਂ ਪੰਜਾਬ ਹਿਤੈਸ਼ੀ ਹਾਂ ਤੇ ਪੰਜਾਬ ਜਿਹੜੇ ਨੌਜਵਾਨਾਂ ਨਾਲ ਧੱਕਾ ਹੋ ਰਿਹਾ, ਅਜੇ ਵੀ ਆਜ਼ਾਦੀ ਨਹੀਂ ਹੈਗੀ। ਪਹਿਲਾਂ ਕਾਂਗਰਸ ਤੇ akalidal ਦੇਖ ਲਏ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ ਹੈ। ਜੇ ਆਜ਼ਾਦੀ ਨਹੀਂ ਹੈਗੀ ਤੇ ਫਿਰ ਇਹ ਚਾਹੁੰਦੇ ਕੀ ਨੇ? ਕਿ ਇਹ ਆਪਣਾ ਵੀ ਗਰਾਊਂਡ ਤਿਆਰ ਕਰ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਵਾਸਤੇ, ਮੰਨਦੇ ਹੋ ਤੁਸੀਂ ਜਾਂ ਨਹੀਂ?
ਚੱਠਾ ਸਾਹਿਬ, ਕੋਈ ਵੀ ਪਾਰਟੀ ਉੱਭਰਦੀ ਹੈ, ਉਹ ਸੰਘਰਸ਼ ਦੇ ਵਿੱਚੋਂ ਹੀ ਉੱਭਰਦੀ ਹੈ। ਜਬੈ ਬਾਣ ਲਾਗੈ ਤਬੈ ਰੋਸ ਜਾਗੈ, ਕਿਰਪਾ ਅਕਾਲ ਤੇਰੀ ਭਈ ਜੀਤ ਮੇਰੀ। ਹਮੇਸ਼ਾ ਸੰਘਰਸ਼ਾਂ ਦੇ ਵਿੱਚੋਂ ਹੀ ਪਾਰਟੀਆਂ ਨੇ। ਕਿਸਾਨ ਸੰਘਰਸ਼ ਸ਼ੁਰੂ ਹੋਇਆ, ਉਹਦੇ ਵਿੱਚੋਂ ਕਿਸਾਨ ਨੇਤਾ ਨਿਕਲੇ। ਪਹਿਲਾਂ ਦੇਸ਼ ਦੀ ਆਜ਼ਾਦੀ ਦਾ ਸੰਘਰਸ਼ ਸ਼ੁਰੂ ਹੋਇਆ, ਉਹਦੇ ਵਿੱਚੋਂ ਪਾਰਟੀਆਂ ਨਿਕਲੀਆਂ। ਇਸ ਲਈ ਸੰਘਰਸ਼ ਤੋਂ ਨਿਕਲਦੀਆਂ। ਕੋਈ ਇਹਨਾਂ ਨੇ ਠੇਕਾ ਨਹੀਂ ਲਿਆ ਹੋਇਆ ਨਾ ਪਾਰਟੀਆਂ ਨੇ, ਜਿਹੜੀਆਂ ਪਿੱਛੇ ਸਰਕਾਰ ਰੂਲਿੰਗ ਰਹੀਆਂ ਨੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ akalidal ਹੋਵੇ, ਚਾਹੇ bjp ਹੋਵੇ, ਚਾਹੇ ਆਮ ਹੋਵੇ, ਠੇਕਾ ਨਹੀਂ ਲਿਆ। ਲੋਕ ਉਹਦੇ ਪਿੱਛੇ ਲੱਗਦੇ ਨੇ ਜਿਹੜੇ ਲੋਕਾਂ ਦੇ ਹਿੱਤਾਂ ਲਈ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ ਔਰ ਉਹਨਾਂ ਦਾ ਆਪਣਾ ਇਲਾਕੇ ਦਾ ਨੁਮਾਇੰਦਾ ਹੋਵੇ। ਹੁਣ ਆਪਾਂ ਦੇਖੋ, ਸਿਵਾਏ akalidal ਤੋਂ ਜਿਹੜੀਆਂ ਬਾਕੀ ਪਾਰਟੀਆਂ ਨੇ ਸਾਰੀਆਂ ਦਿੱਲੀ ਤੋਂ ਚੱਲਦੀਆਂ ਨੇ। bjp ਦਾ ਕੰਟਰੋਲ ਦਿੱਲੀ ਦੇ ਵਿੱਚ ਹੈ, ਭਾਜਪਾ ਦਾ ਕੰਟਰੋਲ ਦਿੱਲੀ ਦੇ ਵਿੱਚ ਹੈ, congress ਦਾ ਕੰਟਰੋਲ ਦਿੱਲੀ ਦੇ ਵਿੱਚ ਹੈ। ਹੁਣ ਅਗਰ ਕੋਈ ਇਲਾਕਾਈ ਪਾਰਟੀ, ਕੋਈ ਪੰਜਾਬ ਦੀ ਪਾਰਟੀ, ਕੋਈ ਨੌਜਵਾਨ ਪੰਜਾਬ ਦਾ ਅੱਗੇ ਆਉਂਦਾ ਤਾਂ ਇਹ ਸਾਰੀ ਪਾਰਟੀਆਂ ਇਕੱਠੀਆਂ ਹੋ ਸਕਦੀਆਂ ਨੇ, ਕਿਉਂਕਿ ਦੂਜਿਆਂ ਨੂੰ ਭਾਜੜ ਦੇਣ ਵਾਸਤੇ, ਔਰ ਇਹ ਪੰਜਾਬ ਦੇ ਹਿੱਤਾਂ ਦੇ ਵਿੱਚ ਵੀ ਹੋਵੇਗਾ ਤੇ ਇਹ ਇੱਕ ਮੌਜੂਦਾ ਪਾਰਟੀ ਨੂੰ ਸਬਕ ਵੀ ਹੋਏਗਾ ਕਿ ਜੋ ਇਹ ਵਾਅਦਾ ਕਰਕੇ ਆਏ ਸੀ ਉਹਨਾਂ ਦੇ ਪਹਿਰਾ ਨਹੀਂ ਦਿੱਤਾ। ਇਸ ਕਰਕੇ ਜਿਹੜੀ ਹੈ ਬਗਾਵਤ ਲੋਕਾਂ ਦੇ ਵਿੱਚ ਪੈਦਾ ਹੋਈ ਹੈ।
ਖਾਨਪੁਰ ਸਾਹਿਬ, ਆਖਰੀ ਸਵਾਲ, ਸ਼੍ਰੋਮਣੀ akalidal ਨੇ ਕੱਲ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ। ਪੰਜਾਬ ਬਚਾਓ ਦਾ ਮਤਲਬ ਕਿ ਪੰਜਾਬ ਮਰ ਰਿਹਾ ਉਹਨੂੰ ਬਚਾਓ। ਆਮ ਆਦਮੀ ਪਾਰਟੀ ਨੂੰ 2 ਸਾਲ ਹੋਏ ਨੇ, ਉਸ ਤੋਂ ਪਹਿਲਾਂ 5 ਸਾਲ congress ਦੀ, ਉਸ ਤੋਂ ਪਹਿਲਾਂ akalidal ਰਿਹਾ, 10 ਸਾਲ ਵੀ ਰਿਹਾ, ਉਸ ਤੋਂ ਪਹਿਲਾਂ ਵੀ ਸਮੇਂ-ਸਮੇਂ ਤੇ parkashsinghbadal ਮੁੱਖ ਮੰਤਰੀ ਰਹੇ ਨੇ। ਇਹਦਾ ਮਤਲਬ ਪੰਜਾਬ ਜਦੋਂ ਇਹਨਾਂ ਸਾਰਿਆਂ ਦੇ ਵੇਲੇ ਮਰਿਆ, ਜੇ ਅੱਜ ਬਚਾਉਣ ਦੀ ਗੱਲ ਕਰ ਰਹੇ ਨੇ akalidal।
Chattha ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਹੈ। ਕਹਿੰਦੇ ਸਭ ਕੁਝ ਗਵਾ ਕੇ ਹੋਸ਼ ਮੇ ਆਏ ਤੋ ਕਿਆ ਹੁਆ। ਜਦੋਂ ਸਭ ਕੁਝ ਇਹ ਗਵਾਤਾ, ਕਿਤੇ ਪੰਜਾਬ ਦਾ ਸ਼੍ਰੋਮਣੀ akalidal ਉਹ ਪਾਰਟੀ ਹੁੰਦੀ ਸੀ ਜਿਹਦਾ ਮੈਂਬਰ ਬਣਨਾ ਆਪਣੇ ਆਪ ਨੂੰ ਮਾਣ ਸਮਝਦਾ ਸੀ ਤੇ ਪ੍ਰੋਬਲਮ ਮੈਂ ਅਕਾਲੀ ਹਾਂ। ਉਹਨਾਂ ਦੇ ਮਨ ਦੇ ਵਿੱਚ ਕੋਈ ਕੁਰਸੀ ਦੀ ਸੱਤਾ ਨਹੀਂ ਹੁੰਦੀ ਸੀ, ਉਹਨਾਂ ਦੇ ਮਨ 'ਚ ਕੋਈ ਪੈਸੇ ਕਮਾਉਣ ਦਾ ਲਾਲਚ ਨਹੀਂ ਸੀ, ਉਹਨਾਂ ਦੇ ਮਨ ਦੇ ਵਿੱਚ ਕੋਈ ਪ੍ਰਾਪਰਟੀਆਂ ਬਣਾਉਣ ਦਾ ਜਾਂ ਮਾਫੀਆ ਬਣਨ ਦਾ ਉਹਨਾਂ ਦਾ ਕਰਨਾ ਸੀ ਦੇਸ਼ ਦੀ ਸੇਵਾ ਕਰਨੀ, ਪੰਥ ਦੀ ਸੇਵਾ ਕਰਨੀ, ਇਲਾਕੇ ਦੀ ਸੇਵਾ ਕਰਨੀ। ਪਰ ਇਹ ਪਾਰਟੀ ਉਹ ਜਿਹੜੀ ਕੁਰਬਾਨੀਆਂ 'ਚ ਬਣੀ ਹੋਈ ਪਾਰਟੀ ਸੀ, ਕੁਝ ਲੋਕਾਂ ਦੇ ਹੱਥਾਂ ਦੇ ਵਿੱਚ ਆ ਕੇ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਕੇ ਰਹਿ ਗਈ ਹੈ, ਜਿਸ ਕਰਕੇ akalidal ਦਾ ਨਿਘਾਰ ਹੋਇਆ। ਜਿਹੜੇ ਕੁਰਬਾਨੀ ਵਾਲੇ ਲੀਡਰ ਸੀ, ਜਿਹੜੇ ਪੁਰਾਣੇ ਚੱਲੇ ਆਉਂਦੇ ਸੀ, ਉਹ ਸਾਰੇ ਪਾਰਟੀ ਛੱਡ ਕੇ ਘਰ ਬੈਠ ਗਏ ਨੇ। ਇਸ ਕਰਕੇ ਹੁਣ ਕੋਸ਼ਿਸ਼ ਇਹ ਕਰ ਰਹੇ ਨੇ ਕਿ ਮੁੜ ਕੇ ਇਹਨੂੰ ਲਾਮਬੰਦ ਕੀਤਾ ਜਾਵੇ। ਦੇਖੋ ਕਿੰਨਾ ਕਾਮਯਾਬ ਹੁੰਦੇ ਨੇ ਇਹਦੇ ਵਿੱਚ।
ਬਿਲਕੁਲ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਹਾਲਾਤ ਕੀ ਬਣਦੇ ਨੇ, ਕਿਉਂਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਵੀ ਜਿਹੜੀਆਂ ਨੇ ਹੋਣੀਆਂ ਨੇ। ਹਾਲਾਂਕਿ ਪੰਚਾਇਤੀ ਚੋਣਾਂ ਨਾਲ ਲੋਕ ਸਭਾ ਚੋਣਾਂ ਦਾ ਕੋਈ ਬਾਹਲਾ ਸੰਬੰਧ ਜਿਹੜਾ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਖਾਨਪੁਰ ਸਾਹਿਬ, ਤੁਸੀਂ ਲੰਬੇ ਸਮੇਂ ਬਾਅਦ ਦਰਸ਼ਕਾਂ ਸਾਹਮਣੇ ਆ ਕੇ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਇਸ ਮਹੱਤਵਪੂਰਨ ਖਬਰ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਚੱਠਾ ਸਾਹਿਬ ਤੁਹਾਡਾ ਤੇ ਸਮੁੱਚੇ ਸਰੋਤਿਆਂ ਦਾ। ਸਰੋਤਿਆਂ ਦੇ ਮੈਨੂੰ ਬਹੁਤ ਫੋਨ ਆਉਂਦੇ ਨੇ ਵੀ ਤੁਸੀਂ ਅੱਜ ਕੱਲ੍ਹ ਪ੍ਰੋਗਰਾਮ ਕਿਉਂ ਨਹੀਂ ਕਰ ਰਹੇ। ਮੈਂ ਕਿਹਾ ਵੀ ਕਿ ਮੌਸਮ ਇਸ ਤਰ੍ਹਾਂ ਦਾ ਚੱਲ ਰਿਹਾ ਜਿਸ ਕਰਕੇ ਮੈਂ ਕੁਝ ਬਿਜ਼ੀ ਵੀ ਰਿਹਾ, ਇਸ ਕਰਕੇ ਮੈਂ ਖਿਮਾ ਚਾਹੁੰਦਾ। ਕੋਸ਼ਿਸ਼ ਕਰਾਂਗੇ ਤੁਹਾਡੇ ਰੂਬਰੂ ਹੋਣ ਦੀ, ਤੁਹਾਡੇ ਸੰਗ ਤੇ ਦਰਸ਼ਨ ਕਰ ਸਕੀਏ। ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਤਾਂ ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਬਹੁਤ ਨਿਰਪੱਖਤਾ ਦੇ ਨਾਲ, ਬਹੁਤ ਡੂੰਘਾਈ ਦੇ ਨਾਲ ਇਸ ਸਰਵੇ ਦੇ ਉੱਤੇ ਜੋ ਸਾਹਮਣੇ ਆਇਆ ਸੀਗਾ ਉਹਦੇ ਉੱਤੇ ਆਪਣੇ ਵਿਚਾਰ ਰੱਖੇ ਨੇ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਨੂੰ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।